ਸੁਖਬੀਰ ਬਾਦਲ ਜੀ ਜਿਹੜੇ ਥੋੜੇ ਜਿਹੇ ਅਕਾਲੀ ਦਲ ਦੇ ਪ੍ਰਧਾਨ ਨੇ, ਕੱਲ ਉਹਨਾਂ ਨੇ ਪੰਜਾਬ ਪੁਲਿਸ ਦੇ ਇੱਕ ਅਧਿਕਾਰੀ ਨੂੰ ਬੜੀਆਂ ਧਮਕੀਆਂ ਲਾਈਆਂ। ਉਹਨਾਂ ਨੇ ਕਿਹਾ, ਮੈਂ ਡਾਇਰੀ ਦੇ ਵਿੱਚ ਨਾਂ ਲਿਖ ਲਿਆ ਤੇ ਨਾਲ ਉਹਨੂੰ ਕਿਹਾ ਕਿ ਤੂੰ ਆਪਣਾ ਪਾਸਪੋਰਟ ਬਣਾ ਲੈ, ਜਦੋਂ ਸਾਡੀ ਸਰਕਾਰ ਆਈ ਫਿਰ ਤੇਰੇ ਨਾਲ ਨਜਿੱਠਾਂਗੇ। ਤੇ ਮੈਂ ਸੋਸ਼ਲ ਮੀਡੀਆ ਤੇ ਸੁਖਬੀਰ ਜੀ ਦਾ ਬਿਆਨ ਦੇਖ ਕੇ ਸਰ ਮੈਂ ਸੋਚ ਰਿਹਾ ਸੀਗਾ, ਮੈਨੂੰ ਹਾਸਾ ਵੀ ਆਇਆ। ਮੈਨੂੰ ਲੱਗਦਾ ਕਿ ਜਿੱਦਾਂ ਸੁਖਬੀਰ ਬਾਦਲ ਅਜੇ ਵੀ ਉਹ ਨੀਂਦ ਦੇ ਵਿੱਚ ਹੀ ਤੁਰਿਆ ਫਿਰਦਾ, ਅਜੇ ਵੀ ਉਹ ਸੱਤਾ ਦੇ ਸੁਪਨੇ ਲੈਂਦਾ, ਅਜੇ ਵੀ ਉਹਨੂੰ ਇਹ ਲੱਗਦਾ ਕਿ ਸਾਡੀ ਸਰਕਾਰ ਆ ਜਾਣੀ ਹੈ। ਉਹਨਾਂ ਨੂੰ ਸਮਝ ਨਹੀਂ ਲੱਗਦੀ ਸੁਖਬੀਰ ਉਹਨਾਂ ਨੂੰ ਕਿ ਤੁਹਾਡੀ ਸਰਕਾਰ ਚਲੀ ਗਈ ਜਿਹੜੀ ਹੁਣ ਕਦੀ ਨਹੀਂ ਆਉਣੀ, ਤੁਹਾਡਾ ਕੰਮ ਨਿਬੜ ਗਿਆ। ਪੰਜਾਬ ਦੇ ਲੋਕਾਂ ਨੇ ਤੁਹਾਡਾ ਕੰਮ ਨਿਬੇੜਤਾ। ਤੁਸੀਂ ਆਪਣੇ ਪਿਛਲੇ ਦਸ ਸਾਲਾਂ ਦੇ ਰਾਜ ਦੇ ਵਿੱਚ ਜਿੰਨੀਆਂ ਮਹਾਨ ਗਲਤੀਆਂ ਕੀਤੀਆਂ, ਜਿੰਨੇ ਬੱਜਰ ਗੁਨਾਹ ਕੀਤੇ, ਉਸੇ ਕਰਕੇ ਹੀ ਪੰਜਾਬ ਦੇ ਲੋਕਾਂ ਨੂੰ ਪੰਜਾਬ ਦੇ ਲੋਕਾਂ ਨੇ ਤੁਹਾਨੂੰ ਜਿਹੜਾ ਸੱਤਾ ਤੋਂ ਬਾਹਰ ਕੀਤਾ। ਔਰ ਬਾਈ ਦੇ ਵਿੱਚ ਜੋ ਕੋਈ ਤੁਹਾਡੇ ਨਾਲ ਹੋਇਆ, ਤੁਸੀਂ ਅਜੇ ਪਤਾ ਨਹੀਂ ਕਿਹੜੇ ਸੁਪਨੇ ਲੈ ਰਹੇ ਹੋ। ਜਦੋਂ ਤੋਂ ਸਰਕਾਰ ਤੁਹਾਡੀ ਹੁੰਦੀ ਹੈ, ਫਿਰ ਇਹ ਪੁਲਿਸ ਦੇ ਅਧਿਕਾਰੀ ਬਹੁਤ ਚੰਗੇ ਆ, ਪੁਲਿਸ ਬਹੁਤ ਚੰਗੀ ਹੈ। ਜਦੋਂ ਸਰਕਾਰ ਹੋਰ ਕਿਸੇ ਪਾਰਟੀ ਦੀ ਬਣ ਜਾਂਦੀ ਹੈ, ਫਿਰ ਤੁਸੀਂ ਇੱਕ ਡਾਇਰੀ ਲੈ ਕੇ ਤੁਰ ਪੈਂਦੇ ਹੋ, ਅਫਸਰਾਂ ਨੂੰ ਦਾਬੇ ਮਾਰਦੇ ਹੋ, ਕਿਉਂਕਿ ਤੁਹਾਨੂੰ ਇਹ ਲੱਗਦਾ ਹੁੰਦਾ ਕਿ ਜਿੱਦਾਂ ਸਾਡਾ ਸੱਤਾ ਵਿੱਚ ਹੁੰਦਿਆਂ ਹੁਕਮ ਚੱਲਦੇ ਸੀਗੇ, ਉਦਾਂ ਸਾਡੇ ਹੁਕਮ ਹੁਣ ਵੀ ਚੱਲਣ। ਪਰ ਸਰ ਤੁਹਾਨੂੰ ਤੁਹਾਨੂੰ ਪਤਾ ਹੀ ਨਹੀਂ ਲੱਗਦਾ ਕਿ ਕੰਮ ਚਲਿਆ ਗਿਆ।
ਉਸ ਸਮੇਂ ਅਧਿਕਾਰੀ ਬਹੁਤ ਚੰਗੇ, ਜਦੋਂ ਦੂਜੀਆਂ ਸਰਕਾਰਾਂ ਆ ਜਾਂਦੀਆਂ ਫਿਰ ਐਸੀ ਪੁਲਿਸ ਵਾਲੇ ਮਾੜੇ ਹੋ ਜਾਂਦੇ ਆ, ਫਿਰ ਤੁਸੀਂ ਪੁਲਿਸ ਵਾਲਿਆਂ ਨੂੰ ਦਬਕੇ ਮਾਰਨੇ ਸ਼ੁਰੂ ਕਰ ਦਿੰਦੇ ਹੋ, ਪਰ ਤੁਹਾਡੇ ਦਬਕਿਆਂ ਦਾ ਕਿਤੇ ਕੋਈ ਅਸਰ ਨਹੀਂ। ਸਭ ਨੂੰ ਪਤਾ ਕਿ ਤੁਹਾਡੀ ਸਰਕਾਰ ਨਹੀਂ ਆਉਣੀ। ਜਦੋਂ ਤੁਹਾਡੇ ਕੋਲ ਅਫਸਰ ਸੀਗੇ, ਇਹ ਕੋਈ ਪੁਲਿਸ ਬਦਲ ਥੋੜੀ ਜਾਂਦੀ ਹੈ। ਇਹੀ ਪੁਲਿਸ ਵਾਲੇ ਕਾਂਗਰਸ ਦੇ ਰਾਜ ਚ ਹੁੰਦੇ ਆ, ਐਸੀ ਪੁਲਿਸ ਵਾਲੇ ਤੁਹਾਡੇ ਰਾਜ ਸੀਗੇ, ਇਹੀ ਅੱਜ ਆਮ ਆਦਮੀ ਪਾਰਟੀ ਦੇ ਰਾਜ ਦੇ ਵਿੱਚ ਨੇ। ਮੈਂ ਕਹਿਣਾ ਚਾਹੁੰਦਾ ਕਿ ਸੁਖਬੀਰ ਜੀ, ਤੁਸੀਂ ਇਦਾਂ ਦੇ ਗੁਨਾਹ ਕੀਤੇ ਆ ਦਸ ਸਾਲ ਦੇ ਰਾਜ ਦੇ ਵਿੱਚ। ਦੁਨੀਆ ਭਰ ਦੇ ਜਿੰਨੇ ਮਾਫੀਏ ਸੀਗੇ, drug mafia, transport mafia, land mafia, cable mafia, ਦੁਨੀਆ ਭਰ ਦੇ ਜਿੰਨੇ ਮਾਫੀਏ ਸੀ ਤੁਹਾਡੇ ਚੱਲਦੇ ਰਹੇ। ਸਭ ਤੁਹਾਡੇ ਰਾਜ 'ਚ ਜੋ ਕੁਝ ਹੋਇਆ, ਦੁਨੀਆ ਭਰ ਵਿੱਚ ਬੈਠੇ ਪੰਜਾਬੀਆਂ ਨੂੰ ਤੇ ਸਿੱਖਾਂ ਨੂੰ ਇੱਕ ਇੱਕ ਚੀਜ਼ ਦਾ ਪਤਾ, ਚਾਹੇ ਬਰਗਾੜੀ ਦਾ ਕਾਂਡ ਹੈ, ਚਾਹੇ ਕਿਸੇ ਧੀ ਦੀ ਇੱਜ਼ਤ ਬਚਾਉਣ ਵਾਸਤੇ ਥਾਣੇਦਾਰ ਦਾ ਕਤਲ ਹੈ। ਸਰ, ਕਿੰਨਾ ਕੁਝ ਹੋਇਆ, ਅੱਜ ਤੁਸੀਂ ਫਿਰ ਸੁਪਨੇ ਲਾ ਰਹੇ ਹੋ। ਤੁਸੀਂ ਦੁਬਾਰਾ ਮੁੱਖ ਮੰਤਰੀ ਨਹੀਂ ਬਣਦੇ ਸਰ, ਇਹ ਮੇਰੀ ਗੱਲ ਨੋਟ ਰੱਖਿਓ। ਪੰਜਾਬ ਦੇ ਲੋਕ ਇੰਨੇ ਬੇਵਕੂਫ ਨਹੀਂ ਗੇ, ਪੰਜਾਬ ਦੇ ਲੋਕ ਬਹੁਤ ਸਿਆਣੇ ਆ, ਜਿਨ੍ਹਾਂ ਨੂੰ ਤੁਸੀਂ ਸਮਝਦੇ ਹੋ ਖਰੇ ਉਦਾਂ ਹੀ ਨੇ। ਅੱਠ ਦਸ ਦਿਨ ਪਹਿਲਾਂ ਤੁਸੀਂ ਨੋਟ ਵੰਡਣੇ ਸ਼ੁਰੂ ਕੀਤੇ ਸੀਗੇ ਕਿ ਪਤਾ ਨਹੀਂ ਤੁਹਾਡੇ ਕੋਲ ਕਿੰਨਾ ਪੈਸਾ। ਜਦੋਂ ਤੁਹਾਡੇ ਵਿਰੋਧੀਆਂ ਨੇ ਤੁਹਾਡੇ ਖਿਲਾਫ ਬੋਲਿਆ ਕਿ ਐਸਜੀਪੀਸੀ ਦਾ ਪੈਸਾ ਹੈ, ਉਸੇ ਵੇਲੇ ਬੰਦ ਹੋ ਗਏ। ਮੈਂ ਤਾਂ ਸਰ ਉਦੋਂ ਹੀ ਕਿਹਾ, ਉਦੋਂ ਹੀ ਮੈਨੂੰ ਮੀਡੀਆ ਨੇ ਅੰਮ੍ਰਿਤਸਰ ਪੁੱਛਿਆ ਸੀ ਕਿ ਸੁਖਬੀਰ ਬਾਦਲ ਪੈਸੇ ਵੰਡ ਰਿਹਾ ਜੀ ਹੜ੍ਹ ਪੀੜਤਾਂ ਨੂੰ। ਮੈਂ ਕਿਹਾ ਬੰਦਾ ਜਿਹੜਾ ਜਿਸ ਪੰਜਾਬੀ ਦਾ, ਸਿੱਖ ਦਾ, ਜਦੋਂ ਪਿਓ ਮਰ ਜਾਂਦਾ ਜਾਂ ਮਾਂ ਮਰ ਜਾਂਦੀ ਹੈ, ਬੰਦਾ ਹਰ ਹੀਲੇ ਕੋਸ਼ਿਸ਼ ਕਰਦਾ ਕਿ ਉਹ ਆਪਣੀ ਮਾਂ ਦਾ ਚੰਗਾ ਭੋਗ ਪਾਉਂਦਾ, ਲੰਗਰ ਲਾਉਂਦਾ। ਮੈਂ ਮੀਡੀਆ ਵਾਲਿਆਂ ਨੂੰ ਕਿਹਾ, ਮੈਂ ਕਿਹਾ ਯਾਰ ਤੁਸੀਂ ਭੁੱਲ ਗਏ ਹੋ ਕਿੰਨਾ ਦਿਨ ਮੀਡੀਆ ਬੋਲਦਾ ਰਿਹਾ ਸੀਗਾ, ਜਿਹੜਾ ਸੁਖਬੀਰ ਸਿੰਘ ਆਪਣੀ ਮਰੀ ਮਾਂ ਦੇ ਭੋਗ ਦੇ ਉੱਤੇ ਰੋਟੀ ਨਹੀਂ ਖਵਾ ਸਕਿਆ, ਐਸਜੀਪੀਸੀ ਨੇ ਲੰਗਰ ਲਾ ਕੇ ਖਵਾਇਆ, ਉਹ ਇਹ ਨੋਟ ਵੰਡ ਸਕਦਾ? ਇਹ ਨੋਟ ਹੋਰ ਕਿਤੋਂ ਆਏ? ਜਦੋਂ ਰੌਲਾ ਪਿਆ ਤਾਂ ਉਦੋਂ ਦੇ ਨੋਟ ਬੰਦ ਹੋ ਗਏ। ਸੁਖਬੀਰ ਜੀ, ਸਾਰੀ ਦੁਨੀਆ ਜਾਣਦੀ ਹੈ, ਲਾਸਟ ਟਾਈਮ ਦੇ ਉੱਤੇ ਤੁਹਾਡੇ ਪਿਤਾ ਜੀ ਪੰਜ ਵਾਰ ਪੰਜਾਬ ਦੇ ਮੁੱਖ ਮੰਤਰੀ ਰਹੇ, ਜਦੋਂ ਆਖਰੀ ਵਾਰ ਮੁੱਖ ਮੰਤਰੀ ਸੀਗੇ, ਕਈ ਅਕਾਲੀਆਂ ਨੇ ਉਹਨਾਂ ਨੂੰ ਸਲਾਹ ਦਿੱਤੀ। ਆ ਹੁਣ ਤੁਸੀਂ ਕਈਆਂ ਦੀ ਇੰਟਰਵਿਊ ਪੜ੍ਹਦੇ ਹੋ, ਕਈਆਂ ਨੇ ਸਲਾਹ ਦਿੱਤੀ ਵੱਡੇ ਬਾਦਲ ਸਾਹਿਬ ਨੂੰ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ, ਕਿ ਹੁਣ ਜੀ ਤੁਸੀਂ ਬਜ਼ੁਰਗ ਹੋ ਗਏ ਹੋ, ਸੁਖਬੀਰ ਨੂੰ ਮੁੱਖ ਮੰਤਰੀ ਬਣਾ ਦਿਓ। ਉਹ ਨਹੀਂ ਮੰਨੇ। ਉਹ ਕਹਿੰਦੇ ਨਾ ਸੁਖਬੀਰ ਜੀ, ਜੇ ਤੁਹਾਡੇ ਬਾਪ ਨੇ ਤੁਹਾਨੂੰ ਮੁੱਖ ਮੰਤਰੀ ਨਹੀਂ ਬਣਾਇਆ, ਪੰਜਾਬ ਦੇ ਲੋਕ ਨਹੀਂ ਇਹ ਤੁਹਾਨੂੰ ਹੁਣ ਬਣਾਉਣਗੇ। ਪੰਜਾਬ ਦੇ ਲੋਕ ਤੁਹਾਨੂੰ ਕਿਉਂ ਬਣਾਉਣਗੇ? ਜੇ ਤੁਹਾਡੇ ਬਾਪ ਨੇ ਗਲਤੀ ਨਹੀਂ ਕੀਤੀ ਤੇ ਪੰਜਾਬੀ ਇਹ ਗਲਤੀ ਕਿੱਦਾਂ ਕਰਨਗੇ? ਤੁਹਾਡਾ ਪਿਤਾ ਜਾਣਦਾ ਹੈ ਵੀ ਤੁਸੀਂ ਇਸ ਦੇ ਯੋਗ ਨਹੀਂ ਜੇ। ਇਸੇ ਕਰਕੇ ਸਾਰਾ ਅਕਾਲੀ ਦਲ ਵਿਖੜ ਗਿਆ, ਇਸੇ ਕਰਕੇ ਅਕਾਲੀ ਦਲ ਦੇ ਦੋ ਤਿੰਨ ਧੜੇ ਹੋ ਗਏ। ਤੁਸੀਂ ਤਾਂ ਸਰ ਆਪਣੀ ਪਾਰਟੀ ਸਾਂਭ ਸਕੀ ਸਰਕਾਰ ਬਣਾਉਣ ਦੇ ਸੁਪਨੇ ਲਈ ਜਾਂਦੇ ਹੋ। ਜੇ ਤੁਸੀਂ ਬਣਨਾ ਹੁੰਦਾ, ਬਣਾਉਣਾ ਹੁੰਦਾ ਤੇ ਸਰਦਾਰ ਪ੍ਰਕਾਸ਼ ਸਿੰਘ ਉਦੋਂ ਹੀ ਤੁਹਾਨੂੰ ਬਣਾ ਦਿੰਦਾ। ਉਹ ਕਹਿਣ ਤੇ ਵੀ ਅਕਾਲੀ ਲੀਡਰਾਂ ਦੇ ਉਹ ਨਹੀਂ ਮੰਨੇ, ਕਹਿੰਦੇ ਨਹੀਂ ਜੀ ਮੈਂ ਨਹੀਂ ਬਣਾਉਂਦਾ, ਇਹਨੂੰ ਕੋਈ ਅਕਲ ਨਹੀਂ। ਹੁਣ ਉਹ ਕਹੀ ਜਾਂਦਾ ਮੈਂ ਮੁੱਖ ਮੰਤਰੀ ਬਣ ਜਾਣਾ, ਐਸਐਸਪੀਆਂ ਨੂੰ ਦਾਬੇ ਮਾਰੀ ਜਾਂਦਾ। ਸਰ ਤੁਹਾਡੇ ਕੋਲ ਕੋਈ ਨਹੀਂ ਡਰਨ ਵਾਲਾ, ਕਾਨੂੰਨ ਦਾ ਰਾਜ ਹੈ ਪੰਜਾਬ ਦੇ ਅੰਦਰ। ਹੁਣ ਸਰ ਪ੍ਰਕਾਸ਼ ਸਿੰਘ ਬਾਦਲ ਦੇ ਪਰਿਵਾਰ ਦਾ ਰਾਜ ਨਹੀਂ, ਤੁਹਾਡੇ ਪਰਿਵਾਰ ਦਾ ਰਾਜ ਨਹੀਂ। ਸਰਦਾਰ ਸੁਖਬੀਰ ਸਿੰਘ ਜੀ ਭੁਲੇਖਾ ਖਾਂਦੇ ਆ। ਇਸ ਵੇਲੇ ਸਰ ਪੰਜਾਬ ਦੇ ਵਿੱਚ ਕਾਨੂੰਨ ਦਾ ਰਾਜ ਹੈ। ਇਸ ਕਾਨੂੰਨ ਦੇ ਰਾਜ ਵਿੱਚ ਜਿਹੜਾ ਬੰਦਾ ਗਲਤੀ ਕਰੂਗਾ ਉਹਨੂੰ ਹਰ ਤਰ੍ਹਾਂ ਦੀ ਸਜ਼ਾ ਮਿਲੂਗੀ। ਜਿਹੜਾ ਬੰਦਾ ਆਮ ਸ਼ਹਿਰੀਆਂ ਵਾਂਗੂ ਜ਼ਿੰਦਗੀ ਬਤੀਤ ਕਰ ਰਿਹਾ ਸਰ, ਉਹਦੀ ਕੋਈ ਵਾਲ ਨਹੀਂ ਵੇਖ ਸਕਦਾ। ਸੋ ਮੈਂ ਕਹਿਣਾ ਚਾਹੁੰਦਾ, ਤੁਹਾਡੇ ਦਾਅਵਿਆਂ ਤੋਂ ਇਹ ਨਾ ਕਦੀ ਪੁਲਿਸ ਅਫਸਰ ਡਰੇ ਆ, ਨਾ ਕਦੀ ਡਰਨਗੇ। ਉਹ ਕਾਨੂੰਨ ਦੀ ਪਾਲਣਾ ਕਰਦੇ ਆ। ਜਿੱਥੇ ਬੰਦਾ ਗਲਤੀ ਕਰਦਾ ਉੱਥੇ ਉਹ ਬੰਦੇ ਦੇ ਖਿਲਾਫ ਕਾਰਵਾਈ ਕਰਦੇ ਆ। ਤੁਸੀਂ ਐਵੇਂ ਆ ਜਿਹੜੀ ਡਾਇਰੀ ਲਈ ਫਿਰਦੇ, ਪਤਾ ਨਹੀਂ ਕਿਹੜੀ ਡਾਇਰੀ ਆ, ਉਹ ਐਵੇਂ ਕਹਿੰਦੇ ਲਾਲ ਡਾਇਰੀ ਤੇ ਲਿਖਤਾ ਜੀ। ਉਹ ਸਰ ਤੁਹਾਡੇ ਕੋਲ ਨਾ ਕੋਈ ਲਾਲ ਆ, ਨਾ ਕੋਈ ਹਰੀ ਆ, ਨਾ ਕੋਈ ਚਿੱਟੀ ਆ, ਨਾ ਕੋਈ ਪੀਲੀ ਆ, ਨਾ ਕੋਈ ਫਿੱਕੀ ਆ। ਐਵੇਂ ਇਦਾਂ ਦੀਆਂ ਗੱਲਾਂ ਨਾ ਕਰਿਆ ਕਰੋ। ਤੁਹਾਡੀ ਨਾ ਕਦੀ ਹੁਣ ਸਰਕਾਰ ਆਉਣੀ ਆ, ਨਾ ਕਦੀ ਸਰਕਾਰ ਬਣਨੀ ਆ। ਅਕਾਲੀ ਦਲ ਤੁਸੀਂ ਆਪਣੇ ਹੱਥੀਂ ਖਤਮ ਕਰਤਾ। ਇਸ ਕਰਕੇ ਅਫਸਰਾਂ ਨੂੰ ਪਤਾ, ਹਰ ਚੀਜ਼ ਨੂੰ ਪਤਾ ਕਿ ਹੁਣ ਤੁਹਾਡਾ ਵਕਤ ਗੁਜ਼ਰ ਗਿਆ ਸਾਹਿਬ। ਹੁਣ ਅੱਜ ਦਾ ਯੁੱਗ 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 ਹੀ ਬਦਲ ਗਿਆ। ਸਾਰੋ ਯੁੱਗ ਨਹੀਂ ਹੈ ਜਿਹੜੇ ਯੁੱਗ ਦੇ ਵਿੱਚ ਤੁਹਾਡੀਆਂ ਸਰਕਾਰਾਂ ਆਈਆਂ ਸੀਗੀਆਂ। ਹੁਣ ਯੁੱਗ ਬਦਲ ਗਿਆ, ਨਵਾਂ ਯੁੱਗ ਆ ਗਿਆ। ਹੁਣ ਤੁਹਾਡੀ ਸਰਕਾਰ ਨਹੀਂ ਆਉਂਦੀ। ਅੱਜ ਉੱਥੇ ਗਏ ਮਹੀਨੇ ਬਾਅਦ ਅਜਨਾਲਾ 'ਚ, ਇਸ ਵੇਲੇ ਉੱਥੇ ਡੰਗਰਾਂ ਦਾ ਜਿਹੜਾ ਖਾਣਾ ਅਚਾਰ ਜਿਹੜਾ ਉਹ ਵੰਡ ਰਹੇ।
ਚੰਗੀ ਗੱਲ ਹੈ, ਇੱਕ ਮਹੀਨੇ ਬਾਅਦ ਗਏ। ਪਰ ਉੱਥੇ ਸਰ ਮੈਂ ਕੱਲ ਵਿਧਾਨ ਸਭਾ ਦੇ ਵਿੱਚ ਬੋਲਿਆ ਸੀਗਾ ਕਿ ਕੰਡਿਆਲੇ ਤਾਰ ਤੋਂ ਪਾਰ ਤੇ ਆਰ ਰਾਵੀ ਦਰਿਆ ਦੇ ਕੰਢੇ ਤੇ ਜਿਹੜੀ ਜ਼ਮੀਨ ਮਾਰੂਥਲ ਬਣ ਗਈ ਹੈ, ਜਿਹੜੀ ਜ਼ਮੀਨ ਰਾਵੀ ਦਰਿਆ ਰੋੜ ਕੇ ਲੈ ਗਿਆ, ਸਰ ਤੁਹਾਡੇ ਪਿਤਾ ਜੀ ਪੰਜ ਸਾਲ ਪੰਜਾਬ ਦੇ ਮੁੱਖ ਮੰਤਰੀ ਰਹੇ, ਤੁਸੀਂ ਕੇਂਦਰ ਦੇ ਵਿੱਚ ਮੰਤਰੀ ਰਹੇ ਹੋ, ਪੰਜਾਬ ਦੇ ਡਿਪਟੀ ਸੀਐਮ ਰਹੇ ਹੋ। ਦੱਸਿਓ ਜਰਾ ਉਹਨਾਂ ਲੋਕਾਂ ਲਈ ਕਦੀ ਕੁਝ ਕੀਤਾ ਜਾਂ ਕਿਹੜੇ ਮੂੰਹ ਨਾਲ ਹੁਣ ਤੁਸੀਂ ਇਹ ਅਚਾਰ ਲੈ ਕੇ ਜਾ ਰਹੇ ਹੋ? ਕਦੀ ਤੁਸੀਂ ਰਾਵੀ ਦਰਿਆ ਬਾਰੇ ਸੋਚਿਆ? ਕਦੀ ਇੱਥੋਂ ਦੇ ਕਿਸਾਨਾਂ ਬਾਰੇ ਸੋਚਿਆ ਕਿ ਇਹਨਾਂ ਦੀਆਂ ਇੰਨੀਆਂ ਜ਼ਮੀਨਾਂ ਖਰਾਬ ਹੋ ਗਈਆਂ, ਇੰਨੀਆਂ ਜ਼ਮੀਨਾਂ ਬਰਬਾਦ ਹੋ ਗਈਆਂ? ਦੱਸੋ ਕਦੀ ਇੱਥੇ ਦੱਸ ਕੇ ਆਓ ਅੱਜ ਨਾਲੇ ਦੇ ਵਿੱਚ ਕਿ ਤੁਹਾਡੀ ਸਰਕਾਰ ਨੇ ਆਹ ਕੀਤਾ ਸੀਗਾ। ਗੱਲਾਂ ਕਰਨਾ ਸਰ ਸੁਖਬੀਰ ਸਿੰਘ ਗੱਲ ਨਹੀਂ ਬਣਨੀ, ਅਮਲਾਂ ਦੇ ਨਿਬੇੜੇ ਹੋਣੇ ਆ। ਗੱਲਾਂ ਦਾ ਯੁੱਗ ਬੀਤ ਗਿਆ, ਹੁਣ ਲੋਕਾਂ ਨੂੰ ਪਤਾ ਲੱਗ ਜਾਂਦਾ ਕਿ ਲੀਡਰ ਅੱਜ ਕੀ ਕਹਿੰਦਾ ਤੇ ਕੱਲ ਕੀ ਕਰਦਾ। ਸਰ ਤੁਸੀਂ ਪੰਜਾਬ ਦਾ ਕੁਝ ਨਹੀਂ ਰਹਿਣ ਦਿੱਤਾ। ਤੁਹਾਡੇ ਰਾਜ 'ਚ ਜਿੰਨੇ ਗਲਤ ਕੰਮ ਹੋਏ, ਤੁਸੀਂ ਤਾਂ ਹੁਣ ਅਕਾਲ ਤਖਤ ਸਾਹਿਬ ਨੂੰ ਉਹਦਾ ਹੁਕਮਨਾਮਾ ਮੰਨ ਕੇ ਫੇਰ ਮੁੱਕਰ ਗਏ। ਸਰ ਤੁਹਾਨੂੰ ਤੁਹਾਨੂੰ ਕੌਣ ਜਿਹੜਾ ਬੰਦਾ ਅਕਾਲ ਤਖਤ ਤੋਂ ਬੇਮੁਖ ਹੋਇਆ ਪਿਆ, ਅਕਾਲ ਤਖਤ ਵੱਲ ਜਿਹਦੀ ਪਿੱਠ ਹੈ, ਤੁਸੀਂ ਕੀ ਸਮਝਦੇ ਹੋ ਕਿ ਪੰਜਾਬ ਦੇ ਸਿੱਖ ਤੁਹਾਨੂੰ ਦੁਬਾਰਾ ਮੁੱਖ ਮੰਤਰੀ ਬਣਾ ਦੇਣਗੇ? ਭੁੱਲ ਜਾਓ। ਔਰ ਮੈਂ ਕਹਿਣਾ ਚਾਹੁੰਦਾ ਸੁਖਬੀਰ ਜੀ, ਅੱਜ ਦੇ ਇਸ ਭਗਵੰਤ ਸਿੰਘ ਮਾਨ ਦੀ ਸਰਕਾਰ ਦੇ ਰਾਜ ਵਿੱਚ ਕਾਨੂੰਨ ਦਾ ਰਾਜ ਹੈ। ਕਿਤੇ ਜਿੱਥੇ ਕੋਈ ਬੰਦਾ ਗਲਤੀ ਕਰੂਗਾ ਉਹਨੂੰ ਸਖਤ ਸਜ਼ਾ ਦੇਵਾਂਗੇ। ਤੁਹਾਡੀ ਤੁਹਾਡੀਆਂ ਗਿੱਦੜ ਭੰਬਕੀਆਂ ਤੋਂ ਕੋਈ ਨਹੀਂ ਡਰਨ ਵਾਲਾ। ਐਵੇਂ ਦਾ ਡਾਇਰੀਆਂ ਡੂਰੀਆਂ ਜੇ ਚੁੱਕੀ ਫਿਰੋ, ਇਹ ਡਾਇਰੀਆਂ ਹੁਣ ਉੱਥੇ ਜਾ ਕੇ ਬਾਦਲ ਪਿੰਡ 'ਚ ਕਿਸੇ ਅਲਮਾਰੀ 'ਚ ਰੱਖ ਦੋ। ਹੁਣ ਨਹੀਂ ਉਹ ਵਕਤ ਆਉਣਾ, ਉਹ ਵਕਤ ਲੰਘ ਗਿਆ। ਸਰ ਤੁਸੀਂ ਉਹ ਵਕਤ ਦੀ ਇੰਨੀ ਦੁਰਵਰਤੋਂ ਕੀਤੀ ਕਿ ਜਿਹੜਾ ਬੰਦਾ ਸਾਰੀ ਉਮਰ ਨਹੀਂ ਹਰਿਆ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਮਰਨ ਲੱਗਾ, ਉਹ ਵੀ ਬੜੀ ਭੈੜੀ ਹਾਰ ਲੈ ਕੇ ਗਿਆ ਵਿਚਾਰਾ, ਉਹ ਵੀ ਤੁਹਾਡੇ ਕਰਕੇ ਹਾਰਿਆ, ਤੁਹਾਡੀ ਬਦੌਲਤ ਉਹ ਵੀ ਬਜ਼ੁਰਗ ਹਾਰ ਗਿਆ, ਨਹੀਂ ਤਾਂ ਸਾਰੀ ਉਮਰ ਜਿੱਤਦਾ ਰਿਹਾ। ਇਸ ਕਰਕੇ ਸਰਦਾਰ ਸੁਖਬੀਰ ਸਿੰਘ ਜੀ, ਤੁਹਾਨੂੰ ਮੈਂ ਕਹਿਣਾ ਚਾਹੁੰਦਾ ਕਿ ਤੁਸੀਂ ਪੰਜਾਬ ਦੀ ਸਿਪਾਹੀ ਤੋਂ ਲੈ ਕੇ, ਪੁਲਿਸ ਦੇ ਸਿਪਾਹੀ ਤੋਂ ਲੈ ਕੇ ਐਸਐਸਪੀ ਕੀ, ਡੀਆਈਜੀ ਕੀ, ਆਈਜੀ ਕੀ, ਜਿਹਨੂੰ ਮਰਜ਼ੀ ਦਾਬੇ ਮਾਰੇ ਜਾਓ, ਤੁਹਾਡਾ ਕੋਈ ਦਾਬਾ ਨਹੀਂ ਚੱਲਦਾ। ਨਾ ਤੁਹਾਡੇ ਦਾਬਿਆਂ ਤੋਂ ਪੰਜਾਬ ਦੀ ਪੁਲਿਸ ਡਰਦੀ ਹੈ, ਨਾ ਅਸੀਂ ਡਰਨ ਦੇਵਾਂਗੇ। ਕਾਨੂੰਨ ਦਾ ਰਾਜ ਹੈ, ਕਾਨੂੰਨ ਦਾ ਰਾਜ ਜਿਹੜਾ ਪੰਜਾਬ ਦੇ ਵਿੱਚ ਉਹ ਚੱਲੂਗਾ। ਪਰਿਵਾਰਾਂ ਦੇ ਰਾਜਾਂ ਦਾ ਯੁੱਗ ਖਤਮ ਹੋ ਗਿਆ ਸਰ, ਹੁਣ ਕਿਸੇ ਪਰਿਵਾਰ ਦਾ ਰਾਜ ਨਹੀਂ ਆਉਣਾ। ਉਹ ਬੀਤ ਗਏ, ਸਮੇਂ ਬੀਤ ਗਏ, ਹੁਣ ਪਰਿਵਾਰ ਦਾ ਰਾਜ ਨਹੀਂ ਸਰ, ਪੰਜਾਬ ਦੇ ਲੋਕਾਂ ਦਾ ਰਾਜ ਹੈ, ਕਾਨੂੰਨ ਦਾ ਰਾਜ ਹੈ। ਇਸ ਕਰਕੇ ਤੁਹਾਡੀਆਂ ਇੰਨੀਆਂ ਗਿੱਦੜ ਭੰਬਕੀਆਂ ਤੋਂ ਨਾ ਕੋਈ ਪੁਲਿਸ ਵਾਲਾ ਨਾ ਕੋਈ ਹੋਰ ਕੋਈ ਨਹੀਂ ਡਰਨ ਵਾਲਾ। ਬਸ ਮੈਂ ਤੁਹਾਨੂੰ ਇਹ ਕਹਿਣਾ ਸੀਗਾ ਕਿ ਇਹ ਕੰਮ ਬੰਦ ਕਰ ਦਿਓ ਸਰ, ਇਹਦਾ ਕੋਈ ਅਸਰ ਨਹੀਂ ਹੋਣ ਵਾਲਾ ਪੰਜਾਬ ਦੇ ਵਿੱਚ।